ਮਾਤਾ ਨੇ ਕਈ ਕਿਲੋਮੀਟਰ ਲੰਬੀ ਸੜਕ ਹੈ ਜਿਹੜੀ, ਉਹਦੇ ਸਾਈਡਾਂ ਤੇ ਫੁੱਟਪਾਥ ਤੇ ਘਾਹ ਖੜਾ ਹੁੰਦਾ, ਸਾਫ਼ ਕਰ ਕਰਕੇ ਝਾੜੂ ਮਾਰ ਮਾਰ ਕੇ ਸਾਫ਼ ਕਰਤਾ ਹੈ।
बे कौन है ये? ये कौन है?
हाँ?
ये लड़का कौन है?
नाती हरे।
ਅੱਗੋਂ ਦੀ ਅੱਗੋਂ ਵੀਡੀਓ ਸ਼ੇਅਰ ਕਰਨ ਦੇ ਨਾਲ ਫਿਰ ਮਾਤਾ ਜੀ ਦਾ ਪਰਿਵਾਰ ਲੱਭ ਗਿਆ, ਮਾਤਾ ਜੀ ਦਾ ਘਰ ਪਰਿਵਾਰ ਬਾਰੇ ਪਤਾ ਲੱਗ ਗਿਆ। ਰਮਨਕਾਂਤ ਸਨ ਆਫ ਸਵਾਨੀ ਸਵਾਮੀਨਾਥ ਸਿੰਘ ਮਾਤਾ ਜੀ ਨੂੰ ਲੈਣ ਪਹੁੰਚਿਆ ਸਾਡੇ ਕੋਲੇ ਸੁਪਨਿਆਂ ਦੇ ਘਰ। ਅੱਜ ਉਹ ਮਾਂ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਤੇ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਅੱਜ ਵਾਪਸ ਘਰ ਜਾ ਰਹੀ ਹੈ।
तोनी के मेला में कहीं उखाड़ते नहीं कि हम तो कल हमार घर हमार घर का बात है सब कहीं नहीं चाहिए।
आपका घर नहीं है इधर?
हाँ।
कहाँ है?
एक पेड़वा नहीं खाती न मार जाए उनका पापा।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਮਾਤਾ ਜੀ ਨੇ, ਮਾਤਾ ਕਵਿਲਛਰਾ ਦੇਵੀ, ਸਵਾਮੀ ਨਾ ਸਵਾਮੀ ਨਾਥ ਸਿੰਘ ਦੀ ਪਤਨੀ। ਸਾਨੂੰ ਇਹ ਪਿੰਡ ਕਟਾਰ ਸਿੰਘ ਵਾਲਾ, ਬਠਿੰਡਾ ਸ਼ਹਿਰ ਦੇ ਬਿਲਕੁਲ ਨੇੜੇ ਮਾਨਸਾ ਰੋਡ ਤੋਂ ਮਾਤਾ ਜੀ ਮਿਲੇ ਸੀ। ਉੱਥੋਂ ਕੁਝ ਵੀਰ ਸਾਡੇ ਕੋਲੇ ਮਾਤਾ ਜੀ ਨੂੰ ਲੈ ਕੇ ਆਏ, ਉਹਨਾਂ ਨੇ ਵੀਡੀਓ ਭੇਜੀ। ਮਾਤਾ ਜਿਹੜੀ ਸੜਕ ਦੇ ਉੱਤੇ ਫੁੱਟਪਾਥ ਬਣੀ ਹੁੰਦੀ ਆ, ਉਹਦੇ ਉੱਤੇ ਕਈ ਦਿਨਾਂ ਤੋਂ ਘਾਹ ਖੋਤੀ ਜਾਂਦੇ, ਸਾਈਡਾਂ ਤੋਂ ਸਾਫ਼ ਕਰ ਕਰਕੇ, ਝਾੜੂ ਲਾ ਲਾ ਕੇ ਕਈ ਕਿਲੋਮੀਟਰ ਲੰਬਾ ਏਰੀਆ ਮਾਤਾ ਨੇ ਸਫਾਈ ਕਰਤੀ ਸੀ। ਮਾਤਾ ਪਰਦੇਸਣ ਸੀ, ਸਾੜੀ ਲੱਗੀ ਹੋਈ ਸੀ। ਮਾਤਾ ਦੇ ਸਿਰ ਤੇ ਵਾਲ ਸੀ, ਜੂਆਂ ਭਰੀਆਂ ਪਈਆਂ ਸੀ ਵਿਚਾਰੀ ਦੇ। ਹੱਥਾਂ ਤੇ ਟੈਟੂ, ਬਾਹਾਂ ਤੇ ਟੈਟੂ ਬਣੇ ਹੋਏ ਸੀ, ਕੋਈ ਮਾਤਾ ਦੇ, ਦੇਵੀ ਦੇ ਦੇਵਤਿਆਂ ਦੇ ਨਿਸ਼ਾਨ ਸੀ ਕੋਈ। ਤੇ ਉਹਨਾਂ ਵੀਰਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਤੇ ਅਸੀਂ ਵੀਰ ਉਹਨਾਂ ਨੂੰ ਕਿਹਾ, ਤੁਸੀਂ ਮਾਤਾ ਜੀ ਨੂੰ ਸਾਡੇ ਕੋਲ ਲੈ ਆਓ। ਖੁਸ਼ਵਿੰਦਰ ਸਿੰਘ ਸੀ ਵੀਰਾ, ਜਿਨ੍ਹਾਂ ਨੇ ਸਾਡੇ ਕੋਲੇ ਮਾਤਾ ਨੂੰ ਪਹੁੰਚਦਾ ਕੀਤਾ ਸੀ, ਤੇ ਨਾਲ ਹੋਰ ਵੀਰ ਸੀ ਤਿੰਨ ਜਾਣੇ। ਤੇ ਉਹ ਮਾਤਾ ਜੀ ਦੀ ਵੀਡੀਓ ਸ਼ੇਅਰ ਕੀਤੀ ਸੋਸ਼ਲ ਮੀਡੀਆ ਤੇ। ਤੁਹਾਡੇ ਅੱਗੋਂ ਦੀ ਅੱਗੋਂ ਵੀਡੀਓ ਸ਼ੇਅਰ ਕਰਨ ਦੇ ਨਾਲ ਫਿਰ ਮਾਤਾ ਜੀ ਦਾ ਪਰਿਵਾਰ ਲੱਭ ਗਿਆ, ਮਾਤਾ ਜੀ ਦਾ ਘਰ ਪਰਿਵਾਰ ਬਾਰੇ ਪਤਾ ਲੱਗ ਗਿਆ। ਰਮਨਕਾਂਤ ਸਨ ਆਫ ਸਵਾਨੀ ਸਵਾਮੀਨਾਥ ਸਿੰਘ ਮਾਤਾ ਜੀ ਨੂੰ ਲੈਣ ਪਹੁੰਚਿਆ ਸਾਡੇ ਕੋਲੇ ਸੁਪਨਿਆਂ ਦੇ ਘਰ। ਮਾਤਾ ਜੀ ਦਾ ਪਿੰਡ ਸੀਗਾ ਜਿਹੜਾ ਦੇਵੀ ਪਿੰਡ ਤੇਜਪੁਰ, ਜ਼ਿਲ੍ਹਾ ਛਪੜਾ ਤੇ ਬਿਹਾਰ ਦੇ ਰਹਿਣ ਵਾਲੇ ਸੀ। ਤੇ ਅੱਜ ਉਹ ਆਪਣੀ ਮਾਂ ਨੂੰ ਵਾਪਸ ਲੈ ਕੇ ਆਪਣੇ ਪਿੰਡ ਆਪਣੇ ਉਸ ਆਲਣੇ ਦੇ ਵਿੱਚ ਨੂੰ ਗਿਆ ਜਿੱਥੇ ਉਹ ਮਾਂ ਆਪਣੇ ਬੱਚਿਆਂ ਨੂੰ ਪਾਲਦੀ ਪਾਲਦੀ ਕਦੋਂ ਕਿਵੇਂ ਬਜ਼ੁਰਗ ਹੋ ਕੇ ਥੋੜੀ ਅਪਸੈਟ ਹੋ ਗਈ, ਕਿਵੇਂ ਛਪੜਾ ਜ਼ਿਲ੍ਹਾ ਤੋਂ, ਬਿਹਾਰ ਤੋਂ ਬਠਿੰਡੇ ਜ਼ਿਲ੍ਹੇ ਪੰਜਾਬ ਦੇ ਵਿੱਚ ਜਾ ਪਹੁੰਚੀ, ਕਿਵੇਂ ਅੱਜ ਉਹ ਮਾਂ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਤੇ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਅੱਜ ਵਾਪਸ ਘਰ ਜਾ ਰਹੀ ਹੈ। ਅਰਦਾਸ ਕਰਿਓ ਇਹ ਮਾਤਾ ਕਵਲੇਸ਼ਰਾ ਦੇਵੀ ਆਪਣੇ ਬੱਚਿਆਂ 'ਚ ਰਹਿ ਕੇ ਆਪਣਾ ਆਉਣ ਵਾਲਾ ਜੀਵਨ ਬਤੀਤ ਕਰੇ। Waheguru ji ਕਾ ਖਾਲਸਾ, Waheguru ਜੀ ਕੀ ਫਤਿਹ।
Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਮਾਤਾ ਕਵਲੇਸ਼ਰਾ ਦੇਵੀ ਜੀ ਸਾਡੇ ਕੋਲੇ ਉਨੱਤੀ ਅਗਸਤ ਵੀਹ ਸੌ ਚੌਵੀ ਨੂੰ ਆਏ ਸੀ। ਪਿੰਡ ਕਟਾਰ ਸਿੰਘ ਵਾਲਾ ਬਠਿੰਡੇ ਤੋਂ, ਮਾਨਸਾ ਰੋਡ ਤੋਂ, ਫੁੱਟਪਾਥ ਤੋਂ ਕੁਝ ਵੀਰ ਸਾਡੇ ਕੋਲੇ ਲੈ ਕੇ ਆਏ ਸੀ। ਬੇਬੇ, ਕੌਣ ਹੈ ਇਹ? ये कौन है?
हैं?
ये लड़का कौन है?
रब हमार ससिया बा बनिया।
कौन है ये?
नाती है रे।
कौन है?
मनिया ससिया नहीं सुना।
क्या बोल रही है?
नाती है।
नाती बोल रही है हमारे।
ਸ਼ਸ਼ੀਕਾਂਤ ਪ੍ਰਸਾਦ ਨਾਮ ਆ ਵੀਰੇ ਦਾ, ਵੀਰੇ ਦੀ ਇਹ ਦਾਦੀ ਆ। ਮਾਤਾ ਆਪਦੀ ਭਾਸ਼ਾ ਦੇ ਵਿੱਚ ਕੁਝ ਦੱਸ ਰਹੀ ਸੀ ਜਦੋਂ ਮੈਂ ਪੁੱਛਿਆ ਵੀ ਤੁਸੀਂ ਇਹਨੂੰ ਪਛਾਣਦੇ ਹੋ, ਸਾਨੂੰ ਤਾਂ ਨਹੀਂ ਸਮਝ ਲੱਗ ਰਹੀ ਕੀ ਕਹਿ ਰਹੇ ਆ, ਪਰ ਕੁਝ ਬੋਲ ਰਹੀ ਸੀ ਮਾਤਾ ਵੀ ਮੇਰਾ ਨਾਤੀ ਆ। ਜਿੰਨੀ ਕੁ ਸਾਨੂੰ ਸਮਝ ਆ ਉਹਦੇ ਮੁਤਾਬਕ ਸੀ ਵੀ ਮੇਰਾ ਇਹ ਪਰਿਵਾਰਕ ਮੈਂਬਰ ਆ। ਅੱਜ ਇਹਨਾਂ ਦਾ ਪੋਤਾ ਸ਼ਸ਼ੀਕਾਂਤ ਪ੍ਰਸਾਦ ਮਾਤਾ ਜੀ ਨੂੰ ਘਰ ਲੈ ਕੇ ਚੱਲਿਆ। ਅੱਜ ਤਿੰਨ ਸਤੰਬਰ ਵੀਹ ਸੌ ਚੌਵੀ ਦਾ ਦਿਨ ਆ। ਮਾਤਾ ਜੀ, ਵੀਰ ਨੂੰ ਅਸੀਂ ਪੁੱਛਿਆ, ਪਹਿਲੀ ਵਾਰ ਕਹਿੰਦੇ ਵੀ ਘਰੋਂ ਇਦਾਂ ਬਿਨਾਂ ਦੱਸਿਓ ਆਏ ਆ। ਡੀਡੀਆਰ ਵੀ ਨਹੀਂ ਕਟਾਈ, ਕੋਈ ਪੁਲਿਸ ਕੰਪਲੇਂਟ ਵੀ ਨਹੀਂ ਸੀ ਕੀਤੀ ਇਹਨਾਂ ਨੇ, ਪਤਾ ਨਹੀਂ ਕੀ ਕਾਰਨ ਰਹੇ, ਪਰ ਹੁਣ ਅੱਜ ਵੀਰ ਮਾਤਾ ਜੀ ਨੂੰ, ਆਪਣੀ ਦਾਦੀ ਨੂੰ ਘਰ ਲੈ ਕੇ ਚੱਲੇ ਆ। ਮੁਬਾਰਕਪੁਰ गांव कौन सा है तुम्हारा? ਫੁਲਵਰੀਆ ਤਾਜਪੁਰ ਬਿਹਾਰ ਦੇ ਰਹਿਣ ਵਾਲੇ ਨੇ। ਅਰਦਾਸ ਕਰਿਓ ਮਾਤਾ ਜੀ ਦੀ ਆਉਣ ਵਾਲੀ ਜ਼ਿੰਦਗੀ ਆ ਜਿਹੜੀ ਉਹ ਤੰਦਰੁਸਤੀ ਭਰੀ ਹੋਵੇ, ਦੁਬਾਰਾ ਕਦੇ ਵੀ ਐਦਾਂ ਬਿਨਾਂ ਦੱਸੇ ਤੋਂ ਮਾਤਾ ਜੀ ਘਰੋਂ ਕਦੇ ਵੀ ਐਦਾਂ ਗੁੰਮ ਨਾ ਹੋਣ। ਅਕਾਲ ਪੁਰਖ waheguru ਮਾਤਾ ਦਾ ਜੀਵਨ ਆ ਜਿਹੜਾ ਆਉਣ ਵਾਲਾ ਉਹ ਤੰਦਰੁਸਤੀ ਭਰਿਆ ਹੋਵੇ, ਮਿਹਰ ਕਰਨ। ਤੁਸੀਂ ਵੀ ਸਾਰੇ ਜ਼ਰੂਰ ਅਰਦਾਸ ਕਰਿਓ। ਧੰਨਵਾਦ ਆ ਸਾਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਮਾਤਾ ਜੀ ਦੀ ਵੀਡੀਓ ਨੂੰ ਸ਼ੇਅਰ ਕੀਤਾ, ਜਿਹਦੇ ਜ਼ਰੀਏ ਅੱਜ ਅਸੀਂ ਮਾਤਾ ਜੀ ਦਾ ਸਾਨੂੰ ਘਰ ਲੱਭ ਗਿਆ ਵਾ ਤੇ ਮਾਤਾ ਜੀ ਘਰ ਚੱਲੇ ਨੇ। ਅਕਾਲ ਪੁਰਖ waheguru ਸਰਬੱਤ ਦਾ ਭਲਾ ਕਰਨ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।